ਅਸੀਂ ਕਾਸੋ ਕਰ ਰਹੇ ਨੇ ਇੱਥੇ ਲਮੀਣੀ ਦੇ ਵਿੱਚ। ਜਿੱਦਾਂ ਤੁਸੀਂ ਪੜ੍ਹਿਆ ਵੀ ਹੋਣਾ ਪੇਪਰਾਂ 'ਚ ਵੀ, ਉੱਦਾਂ ਵੀ ਪੰਜਾਬ ਸਰਕਾਰ ਵੱਲੋਂ ਜਿਹੜੀ ਇਹ ਮੁਹਿੰਮ ਚਲਾਈ ਜਾ ਰਹੀ ਹੈ ਨਸ਼ਾ ਮੁਕਤ ਪੰਜਾਬ, ਮਤਲਬ ਸਾਡੇ ਸ਼੍ਰੀ ਡੀਜੀਪੀ ਗੌਰਵ ਯਾਦਵ ਸਰ ਵੱਲੋਂ ਹਦਾਇਤਾਂ ਅਨੁਸਾਰ ਔਰ ਜਿੱਦਾਂ ਨਿਰਦੇਸ਼ ਸਾਡੇ ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਦੀ ਤਰਫੋਂ ਸਾਨੂੰ ਮਿਲੇ ਹੋਏ ਆ, ਉਸ ਹਿਸਾਬ ਨਾਲ ਹੀ ਜਿਹੜਾ ਇਹ ਸਰਚ ਆਪਰੇਸ਼ਨ ਕਰ ਰਹੇ ਨੇ। ਤੁਸੀਂ ਡੇਲੀ ਦੇਖ ਰਹੇ ਹੋ ਕਿ ਕਿਤੇ ਨਾ ਕਿਤੇ ਸਰਚ ਆਪਰੇਸ਼ਨ ਹੋ ਰਹੇ, ਕਾਸੋ ਚੱਲ ਰਿਹਾ, ਪਰਚੇ ਦਰਜ ਹੋ ਰਹੇ ਨੇ। ਡੇਲੀ ਤੁਹਾਡੇ ਕੋਲ ਰਿਪੋਰਟਾਂ ਵੀ ਆ ਰਹੀਆਂ ਨੇ। ਤੇ ਮੇਰੇ ਕਹਿਣ ਦਾ ਮਤਲਬ ਇਹੀ ਆ ਵੀ ਅਸੀਂ ਅਪੀਲ ਕਰਦੇ ਹਾਂ ਸਾਰਿਆਂ ਤੋਂ ਪ੍ਰੈਸ ਰਾਹੀਂ ਵੀ ਕਿ ਜੋ ਵੀ ਬੰਦਾ ਕੋਈ ਨਸ਼ਾ ਕਰਦਾ ਜਾਂ ਨਸ਼ਾ ਵੇਚਦਾ, ਵੇਚਣ ਵਾਲੇ ਤੇ ਆਪਾਂ ਕਾਨੂੰਨੀ ਕਾਰਵਾਈ ਕਰਾਂਗੇ। ਕੋਈ ਬੰਦਾ ਇੱਦਾਂ ਨਸ਼ੇ ਤੇ ਲੱਗ ਗਿਆ ਗਲਤ ਸੁਸਾਇਟੀ ਕਰਕੇ, ਉਹਨੂੰ ਉਹਦਾ ਹੀ ਅਸੀਂ ਇਲਾਜ ਕਰਾਵਾਂਗੇ। ਤੇ ਉਹ ਲੋਕੀ ਜਿਹੜਾ ਸਾਡੇ ਸਾਹਮਣੇ ਆਣ, ਜਿਨ੍ਹਾਂ ਦੇ ਬੱਚੇ ਕਿਤੇ ਨਸ਼ੇ ਤੇ ਲੱਗੇ ਆ, ਤੇ ਉਹਨਾਂ ਨੂੰ ਅਸੀਂ ਦਾਖਲ ਕਰਾਈਏ ਤੇ ਉਹਨਾਂ ਨੂੰ ਅਸੀਂ ਉਹ ਕਰ ਸਕੀਏ, ਬਿਲਕੁਲ ਸਮਾਜ ਦੇ ਵਿੱਚ ਇੱਕ ਅਮ, ਵਧੀਆ ਮੈਸੇਜ ਦੇ ਸਕੀਏ।
ਅੱਜ ਪਬਲਿਕ ਲਈ ਪੋਸਟਰ ਵੀ ਜਿਹੜੇ ਜਾਰੀ ਕੀਤੇ ਗਏ ਨੇ, ਪੋਸਟਰ ਜਗ੍ਹਾ ਜਗ੍ਹਾ ਤੇ ਲਗਾਏ ਜਾ ਰਹੇ ਨੇ।
ਹਾਂ, ਇਹ ਪੋਸਟਰ ਇਸ ਕਰਕੇ ਲਾਏ ਜਾ ਰਹੇ ਵੀ ਕਿਸੇ ਨੂੰ ਕੋਈ ਇਨਫੋਰਮੇਸ਼ਨ ਆ ਤਾਂ ਇਸ ਫੋਨ ਤੇ ਜਿਹੜਾ ਨੰਬਰ ਤੇ ਜਿਹੜੇ ਸਾਡੇ ਨਾਲ ਗੱਲਬਾਤ ਕਰ ਸਕਦੇ ਆ, ਕੰਟਰੋਲ ਰੂਮ ਤੇ ਫੋਨ ਕਰ ਸਕਦੇ ਆ।
ਡੀਜੀਪੀ ਸਾਹਿਬ ਵੱਲੋਂ ਵੀ ਜਿਹੜੀ ਗਾਈਡਲਾਈਨ ਆ ਕਿ ਤੀਹ ਮਈ, ਇਕੱਤੀ ਮਈ ਤੱਕ ਆਪਾਂ ਜਿਹੜਾ ਨਸ਼ਾ ਮੁਕਤ ਪੰਜਾਬ ਬਣਾਉਣਾ।
ਹਾਂਜੀ ਹਾਂਜੀ ਅਸੀਂ ਕਰਾਂਗੇ, ਅਸੀਂ ਮਿਹਨਤ ਕਰ ਰਹੇ। ਪਠਾਨਕੋਟ ਪੁਲਿਸ ਤੁਸੀਂ ਡੇਲੀ ਦੇਖਦੇ ਹੋ, ਕਿਤੇ ਨਾ ਕਿਤੇ ਆਪਾਂ ਸਰਚ, ਕਿਤੇ ਨਾ ਕਿਤੇ ਬੰਦਿਆਂ ਨੂੰ ਗ੍ਰਿਫਤਾਰ ਕਰ ਰਹੇ ਹਾਂ, ਉਹਨਾਂ ਤੇ ਕਾਨੂੰਨੀ ਕਾਰਵਾਈ ਕਰ ਰਹੇ ਹਾਂ।
ਸਰ, ਕਈ ਲੋਕਾਂ ਦੇ ਵਿੱਚ ਡਰ ਹੁੰਦਾ ਕਿ ਆਪਾਂ ਕਈ ਮੈਸੇਜ ਦਿੱਤੇ ਤਾਂ ਕੋਈ ਲੀਕ ਨਾ ਹੋ ਜਾਏ, ਤੇ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ, ਉਹਨਾਂ ਦਾ ਜਿਹੜਾ ਨਾਮ ਗੁਪਤ ਰੱਖਿਆ ਜਾਏਗਾ, ਉਹ ਸਾਨੂੰ ਮੈਸੇਜ ਦੇ ਸਕਦੇ, ਫੋਨ ਕਰ।